ਹਾਂਜੀ, ਪਾਪੀਆਂ ਨੂੰ ਪਾਪ ਮਾਰ ਦਿੰਦਾ ਬਣ ਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਪਹਿਲਾਂ ਤਾਂ ਸਾਡੇ ਉਹਨਾਂ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਜਿਹੜੇ ਆਪ ਇਹ ਤਸਵੀਰਾਂ ਬਣਾਉਂਦੇ ਆ, ਗੁਰੂ ਨਾਨਕ ਦੇਵ ਜੀਆਂ ਨੂੰ ਹੱਸਦੇ, ਫਿਰ ਗੁਰੂ ਗੋਬਿੰਦ ਸਿੰਘ ਜੀ ਨੂੰ ਹੱਸਦੇ, ਫਿਰ ਇੱਕ ਥਾਂ ਤੇ ਇਹਨਾਂ ਦੀ ਜੱਫੀ ਪਵਾਈ ਹੋਈ ਆ, ਫਿਰ ਹਰਿਮੰਦਰ ਸਾਹਿਬ ਦੇ ਉੱਤੇ ਫੁੱਲਾਂ ਦੀ ਵਰਖਾ ਹੁੰਦੀ ਆ। ਹਜ਼ਾਰਾਂ ਦੇ ਹਿਸਾਬ ਨਾਲ ਇੱਦਾਂ ਦੀਆਂ ਵੀਡੀਓ ਨੇ ਜਿਹੜੀਆਂ ਸਾਡੇ ਆਪ ਲੋਕਾਂ ਨੇ ਬਣਾਈਆਂ ਤੇ ਪਿੱਛੇ ਵਾਹਿਗੁਰੂ ਦਾ ਜਾਪ ਚੱਲਦਾ ਹੁੰਦਾ। ਤੇ ਤੁਹਾਡੀਆਂ ਬਣਾਈਆਂ ਹੋਈਆਂ ਇਹਨਾਂ ਵੀਡੀਓ ਦੇ ਕਰਕੇ, ਕਿਉਂਕਿ ਜਿਹੜੀ ਫਾਈਲ ਤੁਸੀਂ ਉਹਨਾਂ ਏ ਆਈ ਦੇ ਉੱਥੇ ਰੱਖਦੇ ਹੋ ਉਹਦੀ ਉਹ ਫਿਰ ਉਹ ਮਿਸਯੂਜ਼ ਕਰਦੇ ਆ, ਉਹਨੂੰ ਹੀ ਫਿਰ ਗਲਤ ਤਰੀਕੇ ਨਾਲ ਵਰਤਿਆ ਜਾਂਦਾ। ਤੁਸੀਂ ਇਹ ਕੋਈ ਚੰਗਾ ਕੰਮ ਨਹੀਂ ਕਰਦੇ, ਤਾਂ ਤੁਸੀਂ ਪਾਪ ਕਰਨ ਲੱਗੇ ਹੋਏ ਹੋ। ਤੇ ਆ ਦੇਖੋ ਤੁਸੀਂ ਕਿਵੇਂ ਉਹਨਾਂ ਨੇ ਬਾਬਾ ਦੀਪ ਸਿੰਘ ਜੀ ਦੀ ਤਸਵੀਰ ਆ, ਪਿੱਛੇ ਸ਼ਕਤੀਮਾਨ ਦਾ ਗੀਤ ਲਾਇਆ ਹੋਇਆ। ਇਸ ਤਰੀਕੇ ਦੇ ਨਾਲ ਇਹ ਗਲਤ ਮੈਸੇਜ ਵੀ ਜਾਂਦਾ, ਇਹ ਗਲਤ ਹੋ ਰਿਹਾ। ਤੇ ਫਿਰ ਜਿਹੜੇ ਬੰਦੇ ਕਿਸੇ ਬਾਹਰੀ ਧਰਮ ਦੇ ਬੰਦੇ ਨੇ ਤੇ ਉਹ ਇਹ ਜਾਣ ਕੇ ਵੀਡੀਓ ਬਣਾਉਂਦੇ ਨੇ ਸਿੱਖ ਧਰਮ ਨੂੰ ਨੀਵਾਂ ਦਿਖਾਉਣ ਵਾਸਤੇ ਜਾਂ ਆਪਣੇ ਵੱਲੋਂ ਗਲਤ ਪ੍ਰਚਾਰ ਕਰਦੇ ਆ, ਤਾਂ ਤੁਹਾਨੂੰ ਇੱਕ ਚੀਜ਼ ਇਹ ਦੱਸ ਦਈਏ ਕਿ ਤੁਸੀਂ ਕਿਸੇ ਵੀ ਰੱਬ ਨੂੰ ਮੰਨਦੇ ਹੋਵੋ, ਜਦੋਂ ਤੁਸੀਂ ਆਪਣੇ ਰੱਬ ਦੇ ਮੂਹਰੇ ਜਾਓਗੇ ਤਾਂ ਤੁਹਾਡਾ ਰੱਬ ਤੁਹਾਨੂੰ ਸ਼ਾਬਾਸ਼ ਹੀ ਨਹੀਂ ਦਿੰਦਾ, ਤੁਹਾਡੇ ਛਿੱਤਰ ਪੈਣਗੇ। ਧਰਮ ਕੋਈ ਨਹੀਂ ਮਾੜਾ ਹੁੰਦਾ, ਨਾ ਹੀ ਕੋਈ ਧਾਰਮਿਕ ਗ੍ਰੰਥ ਮਾੜਾ, ਪਰ ਹਾਂ ਮਾੜੇ ਅਨਸਰ ਹੁੰਦੇ ਆ ਜਿਹੜੇ ਹਰੇਕ ਧਰਮ ਦੇ ਵਿੱਚ ਹੁੰਦੇ ਆ। ਤੇ ਹੁਣ ਅੱਜ ਕੋਈ ਸਿੱਖਾਂ ਦੇ ਉੱਤੇ ਵੀਡੀਓ ਬਣਾਉਂਦਾ, ਕੱਲ੍ਹ ਨੂੰ ਕੋਈ ਹੋਰ ਧਰਮਾਂ ਦੇ ਉੱਤੇ ਵੀਡੀਓ ਬਣਨ ਲੱਗ ਜਾਣਗੀਆਂ। ਤੇ ਇਹ ਉਸੇ ਕਾਲ ਦੀ, ਉਸੇ ਮਾੜੇ ਸਮੇਂ ਦੀ ਨਿਸ਼ਾਨੀ ਆ ਜਿਹਦੇ ਬਾਰੇ ਪਾਤਸ਼ਾਹ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ ਧਾਰਮਿਕ ਗ੍ਰੰਥਾਂ ਨੂੰ ਪੜ੍ਹਨਾ ਬੰਦ ਕਰ ਦੇਣਾ, ਧਾਰਮਿਕ ਸਥਾਨਾਂ ਨੂੰ ਜਿੰਦੇ ਲੱਗ ਜਾਣੇ ਨੇ ਤੇ ਪਾਪ ਹੀ ਪਾਪ ਹੋਣਾ। ਇਹ ਉਸੇ ਪਾਪ ਦੀ, ਉਸੇ ਸਮੇਂ ਦੀ ਨਿਸ਼ਾਨੀ ਆ ਕਿ ਉਹ ਸਮਾਂ ਚੱਲ ਪਿਆ। ਹਾਲੇ ਵੀ ਸਮਾਂ, ਹੱਥ ਜੋੜ ਕੇ ਬੇਨਤੀ ਆ, ਆਪਣੇ ਘਰਾਂ ਦੇ ਵਿੱਚ ਜਿਹੜੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ ਉਹਨਾਂ ਨੂੰ ਅਗਨ ਭੇਟ ਕਰਕੇ ਗੁਰਬਾਣੀ ਦੀਆਂ ਤੇ ਧਾਰਮਿਕ ਸਥਾਨਾਂ ਦੀਆਂ ਤਸਵੀਰਾਂ ਲਾਓ। ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕਰਨੇ ਆ ਤਾਂ ਜਪਜੀ ਸਾਹਿਬ ਦੇ ਵਿੱਚੋਂ ਕਰੋ, ਗੁਰੂ ਗੋਬਿੰਦ ਸਿੰਘ ਜੀ ਦੇ ਕਰਨੇ ਆ ਤਾਂ ਜਾਪ ਸਾਹਿਬ ਦੇ ਵਿੱਚੋਂ ਕਰੋ। ਜਿਹੜੀਆਂ ਬਾਕੀ ਜਿੰਨੀਆਂ ਵੀ ਤਸਵੀਰਾਂ ਬਣਾਈਆਂ ਗਈਆਂ ਨੇ ਜਿਨ੍ਹਾਂ ਦੇ ਨਾਲ ਸਾਡੀ ਆਸਥਾ ਜੁੜੀ ਹੋਈ ਆ, ਉਹਨਾਂ ਨੂੰ ਇੱਕ ਇੱਕ ਕਰਕੇ ਅਗਨ ਭੇਟ ਕਰਨਾ ਸ਼ੁਰੂ ਕਰੋ, ਕਿਉਂਕਿ ਇਸਲਾਮ ਧਰਮ ਵਾਲਿਆਂ ਨੇ ਆਪਣੇ ਕਿਸੇ ਵੀ ਰਹਿਬਰ ਦੀ ਤਸਵੀਰ ਨਹੀਂ ਬਣਨ ਦਿੱਤੀ।
ਤੇ ਉਹਦੇ ਨਾਲ ਕੋਈ ਛੇੜਛਾੜ ਹੀ ਨਹੀਂ ਹੋ ਸਕਦੀ ਕਿਉਂਕਿ ਤਸਵੀਰ ਹੀ ਨਹੀਂ ਹੈਗੀ। ਤੇ ਸਾਨੂੰ ਵੀ ਇਹ ਤਸਵੀਰਾਂ ਦੇ ਨਾਲ ਜੋੜਤਾ, ਤੇ ਹੁਣ ਉਹਦੇ ਕਰਕੇ ਜਦੋਂ ਕਿਸੇ ਨੇ ਕੁਛ ਮਾੜਾ ਮੋਟਾ ਗਲਤ ਕਰਨਾ ਹੁੰਦਾ ਤਾਂ ਉਹ ਸਾਡੇ ਧਾਰਮਿਕ ਗੁਰੂਆਂ ਦੀਆਂ ਜਿਹੜੀਆਂ ਤਸਵੀਰਾਂ ਉਹਨਾਂ ਦੇ ਨਾਲ ਛੇੜਛਾੜ ਕਰਦੇ ਆ, ਤੇ ਫਿਰ ਅਸੀਂ ਉਸ ਚੀਜ਼ ਦਾ ਗੁੱਸਾ ਮੰਨਦੇ ਹਾਂ। ਇਸੇ ਕਰਕੇ ਕਹਿੰਦੇ ਹਾਂ ਕਿ ਜ਼ਿੰਦਗੀ ਪਰਮਾਤਮਾ ਨੇ ਬੜੀ ਖੂਬਸੂਰਤ ਬਣਾਈ ਆ, ਪਿਆਰ ਦੇ ਨਾਲ ਰਹਿਣਾ ਸਿੱਖੋ, ਅਕਾਲ ਪੁਰਖ ਦੇ ਨਾਲ ਜੁੜੋ। ਕਿਸੇ ਨੂੰ ਮਾੜਾ ਕਹਿਣ ਦੇ ਨਾਲੋਂ ਆਪਣੇ ਆਪ ਨੂੰ ਆਪਾਂ ਚੰਗਾ ਕਰ ਲਈਏ ਤੇ ਸ਼ੁਰੂਆਤ ਆਪਣੇ ਘਰ ਤੋਂ ਕਰੀਏ। ਦੂਸਰੀ ਗੱਲ, ਕੁਛ ਚੀਜ਼ਾਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਸਾਡੇ ਹੱਥ 'ਚ ਨਹੀਂ ਹੁੰਦੀਆਂ, ਪਰ ਹਾਂ ਸਾਡੇ ਹੱਥ 'ਚ ਆ ਅਰਦਾਸ ਕਰਨੀ। ਜੇ ਅਸੀਂ ਇਕੱਠੇ ਹੋ ਕੇ ਅਰਦਾਸ ਕਰਾਂਗੇ ਤਾਂ ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਰਾਹ ਕੱਢੂਗਾ ਉਹ ਅਸੀਂ ਸੋਚ ਵੀ ਨਹੀਂ ਸਕਦੇ। ਇਸ ਕਰਕੇ ਜਿਹੜੀਆਂ ਸਾਡੀਆਂ, ਸਾਡੀ ਕੌਮ ਦੀਆਂ, ਸਾਡੇ ਲੋਕਾਂ ਦੀਆਂ ਮੁਸ਼ਕਲਾਂ ਨੇ ਜਿਹੜੀਆਂ ਸਾਨੂੰ ਲੱਗਦਾ ਕਿ ਅਸੀਂ ਨਹੀਂ ਹੱਲ ਕਰ ਸਕਦੇ, ਉਹਦੇ ਹੱਲ ਵਾਸਤੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਅਰਦਾਸ ਕਰੀਏ ਤੇ ਪ੍ਰਮਾਤਮਾ ਆਪ ਹੀ ਸਾਨੂੰ ਰਾਹ ਦਿਖਾਊਗਾ। ਆਪਾਂ ਤੁਹਾਨੂੰ ਅਕਸਰ ਹੀ ਕਿਹਾ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਜਿਹੜੇ ਵੀ ਰੱਬ ਨੂੰ ਮੰਨਦੇ ਹੋ, ਜਿਹੜੇ ਵੀ ਨਾਂ ਨਾਲ ਮੰਨਦੇ ਹੋ, ਉਹਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਨਾ ਹੀ ਕੋਈ ਧਰਮ ਮਾੜਾ, ਨਾ ਹੀ ਕੋਈ ਧਾਰਮਿਕ ਗ੍ਰੰਥ ਮਾੜਾ, ਨਾ ਹੀ ਕੋਈ ਦੇਵੀ ਦੇਵਤਾ, ਕੋਈ ਰਹਿਬਰ, ਕੋਈ ਨਹੀਂ ਮਾੜਾ। ਸਾਰੇ ਉਸ ਪਰਮਾਤਮਾ ਦੇ ਹੀ ਸਰੂਪ ਨੇ। ਤੇ ਤੁਸੀਂ ਕਿਸੇ ਨੂੰ ਵੀ ਮੰਨਦੇ ਹੋ, ਉਹਦਾ ਨਾਂ ਲੈ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜੋ। ਇਹੀ ਸਾਡੀ ਜ਼ਿੰਦਗੀ ਦਾ ਅਸਲ ਮਕਸਦ ਆ। ਸੋ ਨਫ਼ਰਤ ਨੂੰ ਛੱਡੋ, ਪਿਆਰ ਕਰਨਾ ਸਿੱਖੋ, ਜਿਉਂਦੇ ਵਸਦੇ ਰਹੋ। ਧੰਨਵਾਦ।